ਰੁਕ ਜਾ ਯਾਰ ਇੱਕ ਮਿੰਟ।
ਕਿੱਧਰ WhatsApp ਤੇ ਸੈਂਡ ਕਰ ਦੇਣਾ ਕਰਦਾ।
ਆ
ਉਹ ਪੈ ਰੂਪ ਓਏ, ਆ ਕਪੜੇ ਪਾ ਕੇ ਰੱਖ, ਆ ਸਹੀ ਲੱਗਦੇ ਪਏ ਬਲੈਕ।
ਚੱਲ ਕਰ ਦੇ।
ਚੋਰ ਲੱਗਦਾ ਵੈਸੇ ਤਾਂ, ਪਰ ਠੀਕ ਨੇ ਕਪੜੇ, ਵਧੀਆ ਨੇ।
ਕਰ ਦੇ। ਰਹਿਣ ਦੇ ਹੁਣ, ਫਿਰ ਬਾਅਦ ਚ ਕਰਾਂਗੇ ਆਪਾਂ।
ਚੱਲ ਸਾਲਾ ਰੰਡਵੀ।
ਗੋਪੀ ਰਹਿਣ ਦੇ ਪਾ।
ਲੀਡਰ ਬਣਾ, ਲੋਬੀ ਲਾਈਏ ਭੈਣ ਦੀ ਗੁਰਮੀਤ।
ਅੱਗੇ ਵੀ ਲੋਬੀ ਸੀ, ਅੱਗੇ ਕੀ ਸੀ ਭੈਣ ਚ ਗੋਭੀ ਸੀ।
ਰੈਡੀ ਕਰ।
ਗੋਪੀ ਰੋਣਾ ਮੋਡ ਸਟਾਰਟ।
ਚਲਾ ਦਈਏ, ਚਲਾ ਦਈਏ।
ਗੋਪੀ ਰੋਣਾ ਮੋੜ,
ਬ్రో ਨੈਕਸਟ।
ਗੋਪੀ ਰੋਣਾ ਮੋੜ ਸਟਾਰਟ। ਐ ਨਾ ਕਹਿ ਯਾਰ।
ਕਿਆ ਭਾਈ ਕਿਆ ਨੈਕਸਟ? ਬਾਲੀ ਨਾ ਭਕਾਈ ਨਹੀਂ ਮਾਰਨੀ ਮੇਰੇ ਨਾਲ।
ਓ ਲੈ
ਠੀਕ ਆ ਜੀ, ਠੀਕ ਹੈ ਸਰ, ਜੈਸਾ ਆਪ ਕਹੋ। ਸਾਲਿਆ ਕੁੜੀ ਜੀ ਨਾ ਮਾਰ ਜੇ ਆਪਾਂ ਨੂੰ ਕੁਈਨ, ਬੇਇੱਜ਼ਤੀ ਬੜੀ ਹੋਣੀ
ਅੱਗੇ ਝੰਡੇ ਝੂਲਦੇ ਭੈਣ ਚ। ਕੱਟ ਕੇ ਚਲਾ ਲਿਆ ਕਰੋ, ਚੱਲ ਜਾਂਦੀ ਆ।
ਉਹ ਦੋ ਨੌਕ,
ਹੈ।
ਹੈਂ, ਫਿਨਿਸ਼ ਨਾ ਪਾਈ।
ਤਿੰਨ ਨੌਕ,
ਹੈਂ
ਰੁਕ ਜਾ।
ਤਿੰਨੋਂ ਖਤਮ।
ਜਾ ਯਾਰ ਗੁਰਮੀਤ।
ਜਾ ਯਾਰ ਗੁਰਮੀਤ। ਓ ਓ ਓਏ ਆ ਕੀ ਭੈਣ ਚ ਦੋ ਦੋ ਜੰਪ ਇੱਥੇ ਕਿਹੜੇ ਪਿਓ ਵਾਲੇ ਯਾਰ।
ਕੀ
ਆ ਫੁੱਦੂ ਕੰਮ।
ਮੈਂ ਗਿਆ। ਓ ਯਾਰ ਮਾਰ ਦੋ ਯਾਰ। ਗਿੰਦਰ, ਇਹ ਗਿੰਦਰ,
ਚੀਕਾਂ ਕਢਾ ਦੀਆਂ ਈ।
ਗਿੰਦਰ, ਜਿਹੜਾ ਕੰਮ ਤੂੰ ਨਹੀਂ ਕਰ ਸਕਦਾ ਉਹ ਕਰਨ ਕਾਹਤੋਂ ਗਿਆ?
ਸਾਲਾ ਐਡੀ ਮਸ਼ੀਨ ਗਨ ਲੈ ਕੇ, ਓਏ ਇਹ ਭੈਣ ਚੋ ਐਡੀ ਮਸ਼ੀਨ ਗਨ ਲੈ ਕੇ ਉਹਨਾਂ ਦੀ ਬੁੰਡ 'ਚ ਵੜਿਆ ਜਾਂਦਾ ਭੈਣ ਚੋਦ।
ਤੂੰ ਰਵਾਈ ਵਾਲਾ ਕੰਮ ਕਰ। ਪਤਾ ਕਿੱਧਰਲੀ ਸਾਈਡ ਹੈ ਗੋਪੀ?
ਇੱਧਰ ਵੀ ਵੇਖ।
ਥੱਲੇ ਕੋ ਉੱਤੇ ਹੀ ਹੈ।
ਤਿੰਨ ਨੇ, ਚਾਰ ਨੇ।
ਮੈਂ ਉੱਪਰ ਦੀ ਜਾਣਾ, ਉੱਪਰ ਦੀ ਭਰਾ, ਉੱਪਰ ਦੀ ਜਾਣਾ।
ਓਏ ਭੈਣ ਦੀ ਸਿਰੀ ਓਏ,
ਆ ਜਾ ਗਿੰਦਰ।
ਹਾਂ।
ਉਹ ਰੰਡੀ ਦਾ ਬੱਚਾ ਸ਼ੋਟਗਨ ਚੱਕੀ ਫਿਰਦਾ ਭੈਣ ਦਾ ਟਕਾ।
ਉਹ ਡ੍ਰੌਪ ਲੁੱਟ ਲਈ, ਆ ਜਾ।
ਉਹਨੂੰ ਤਾਂ ਬਿਠਾ ਲੈ।
ਉਹ ਕਿੱਡੇ ਫੁੱਦੂ ਆ, ਕਿੱਡਾ ਫੁੱਦੂ।
ਓ ਅੱਛਾ, ਅਰੇ ਯਾਰ ਚੱਲ ਆ ਜਾ, ਆ ਜਾ। ਡ੍ਰੌਪ
ਇਹਨੇ ਇਹਨੇ ਡਰੋ
ਉਹ ਸਾਲਿਆ ਮੈਂ ਵੀ ਆ ਗਿਆ, ਮੈਨੂੰ ਵੀ ਬਿਠਾ ਲਓ।
ਤੈਨੂੰ ਹੀ ਬਿਠਾਉਣੇ, ਆ ਜਾ ਥੱਲੇ।
ਆਈ ਡਰੋਪ ਤਾਂ ਲੁੱਟ ਲਈ, ਹੁਣ ਆਓਗੇ ਤੁਹਾਨੂੰ।
ਓਏ ਇੱਥੇ ਬੰਦਾ ਉਤਰਿਆ, ਠੀਕ ਹੈ ਨਾ?
ਉਤਰਿਆ ਰਹਿਣ ਦੇ ਯਾਰ, ਅਸੀਂ ਡਰਨੇ ਆ। ਉਹ ਆ ਥੱਲੇ
ਨਹੀਂ ਦੱਸਿਆ ਡਰਦੇ ਆ।
ਡ੍ਰੌਪ ਲੋਟ, ਫਿਰ ਗੱਲ ਕਰਦੇ ਆ।
ਭੈਣ ਦੀ ਸਿਰ। ਓ ਓਏ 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 ਆਵੇ ਥੱਲੇ ਗੋਪੀ, ਗੁਰਮੀਤ ਮਾਰ ਛਾਲ। ਭੈਣ ਚੋਦ ਚੂਤੀਆ ਜਿਹਾ। ਆ ਜਾ ਓਏ।
ਉਹ ਚਾਬੀ ਲੱਭ ਗਈ ਗੋਪੀ,
ਓਏ ਭੈਣ ਚੋਦੋ ਬਾਅਦ ਚ ਲੁੱਟ ਲਿਓ, ਇੱਧਰ ਆ ਜਾਓ ਯਾਰ।
ਚਾਬੀ ਲੱਭ ਗਈ ਗੋਪੀ।
ਭੈਣ ਸਾਲੇ ਗੂੰ ਹੀ ਚੱਕਣ ਲੱਗ ਪੈਂਦੇ ਨੇ ਡੱਬੇ ਚੋਂ।
ਉਹ ਇੱਥੇ ਰਹਿਣ ਦੇ, ਘੁਮਾ ਕੇ ਭੈਣ ਚੋਦਾ ਲਿਆਉਣਾ ਸੀਗਾ ਟਰਾਲਾ ਜਿਹਾ।
ਉਹ ਯਾਰ ਸਹੀ ਹੈ।
ਮਾਰ ਛਾਲ ਸਾਲਿਆ।
ਉੱਪਰ ਨਹੀਂ ਆਇਆ ਭੈਣ।
ਕੈਂਪਿੰਗ ਹੀ ਕੀਤੀ ਹੋਣੀ ਭੈਣ ਚੋਦਾਂ ਨੇ ਕਿਤੇ।
ਛੱਤਰ ਪਵਾਏ, ਹੋਰ ਕੀ ਕਰੇਗਾ?
ਰੁਕ ਮੈਂ ਕਰ।
ਕਿਉਂ ਜ਼ਿਆਦਾ ਨਾ ਕੁੱਟਦਾ ਨਾ ਬੰਦਾ ਫਲੋਰ ਤੇ।
ਹੂੰ ਉਹ ਆ ਚੱਕ ਜਾਂਦੇ ਦੋ।
ਤੇਰੀ ਭੈਣ ਨੂੰ।
ਇੱਧਰ ਆ, ਇੱਧਰ ਆ ਰੂਪ, ਰੂਪ ਜਲਦੀ ਆ ਯਾਰ।
ਉਹ ਲੋਕ
ਓ ਰੂਪ
ਓਏ ਆ ਰਿਹਾ ਵਾਂ, ਆ ਰਿਹਾ ਵਾਂ।
ਆ ਜਾ ਭਰਾਵਾ, ਦੂਜਾ ਨੇੜ ਵੀ ਆਉਣਾ ਏ, ਦੂਜਾ ਨੇੜ ਵੀ ਆਉਣ ਵਾਲਾ।
ਟੱਚ ਕਰ ਮੈਨੂੰ, ਉਹ ਮੈਨੂੰ ਟੱਚ ਕਰ ਲੈ।
ਉਹ ਜਿਹੜਾ ਆ ਗਿਆ ਉਹਨੂੰ ਹੀ ਕਰਾਂਗਾ ਹੁਣ, ਤੂੰ ਇੱਕ ਸਪੈਸ਼ਲ ਏ।
ਮੈਂ ਕਵਰ ਦਿੰਨਾ।
ਸਪੈਸ਼ਲ ਨਹੀਂ।
ਇਹ ਗੱਲ ਤੇਰੀ ਸਹੀ ਹੈ।
ਭੈਣ ਚੋਦ ਕੈਂਪਰ ਯਾਰ। ਐਡੀ ਓਏ ਥੱਲੇ ਆ
ਚੁੱਪ ਕਰੋ ਹੁਣ, ਕਲੱਚ ਵੇਖੋ।
ਬਾਹਰ ਹੈ, ਥਿੰਦ ਬਾਹਰ, ਥਿੰਦ ਬਾਹਰ,
ਚੁੱਪ ਚੁੱਪ ਚੁੱਪ।
ਕਵਰ ਦੋ ਯਾਰ ਮਾਂ
ਉਹ ਜਾ ਜਾ ਥਿੰਦ ਥੱਲੇ।
ਚੁੱਪ ਕਰ ਜਾ,
ਚੁੱਪ ਕਰੋ ਹੁਣ, ਕਲੱਚ
ਐਡੀ ਓਏ
ਬਾਹਰ ਹੈ, ਥਿੰਦ ਬਾਹਰ,
ਵੇਖੋ। ਓਏ ਓਏ ਇੱਧਰ ਮਾਰ ਭੈਣ ਚੁੱਦਾ। ਉਹ ਥਿੰਦ
ਓਏ ਇਧਰ ਉੱਪਰ।
ਥਿੰਦ ਬਾਜਾ, ਗੱਡੀ ਲੈ ਕੇ ਬਾਜਾ।
ਥਿੰਦ ਆ ਜਾ, ਆ ਜਾ, ਆ ਜਾ, ਤੂੰ ਕਰ ਲੇਗਾ ਕੁਛ। ਉਹ ਬਹੁਤ ਸਿਰਾ ਮਾਰ ਦੇਗਾ ਭਰਾਵਾ, ਉੱਠ ਪੈ।
ਰੁਕ ਜਾ। ਚਾਰ।
ਓਏ ਪਤਾ ਕੀ ਆ ਸਾਲਿਆ, ਆਪਾਂ ਬਚ ਜਾਂਦੇ ਤੇ ਗਿੰਦਰ ਨੂੰ ਤਾਂ ਬਚਾ ਹੀ ਲੈਣਾ ਸੀ।
ਹਾਂ,
ਗਿੰਦਰ ਸਾਲਾ ਵੇ ਓਏ, ਜਿੱਦਾਂ ਜਿੱਦਾਂ ਓਏ ਗਿੰਦਰ ਜਿੱਦਾਂ ਰਿਵਾਈਵ ਹੋਇਆ ਨਾ, ਉਹ ਕੋਡਾ ਜਿਹਾ ਬੰਦਾ ਹੋਇਆ, ਉਵੇਂ ਹੀ ਗੋਲੀਆਂ ਚਲਾਈ ਜਾਂਦਾ, ਇਹਨੇ ਵੀ ਮੈਂ ਸਿੱਧਾ ਹੋ ਜਾਵਾਂ।
ਮੈਂ ਆਉਂਦਾ ਪਿਆ ਸੀ ਉਹਨੂੰ ਕਵਰ ਦੇਣ ਲਈ।
ਲੱਕ ਚ ਸਰੀਆ ਠੋਕਤਾ ਉਹਨਾਂ।
ਮੈਂ ਨਾ ਡੇਢ ਸੌ ਸੁਣ, ਗੋਪੀ ਜਦੋਂ ਉੱਤੇ ਆਉਂਦਾ, ਗੋਪੀ ਜਦੋਂ ਉੱਤੇ ਆਉਂਦਾ ਪਿਆ ਸੀ ਨਾ, ਮੈਂ ਡੇਢ ਸੌ ਦੀ ਡੇਢ ਸੌ ਗੋਲੀ ਕੱਢਦੀ, ਇਹਨੂੰ ਕਵਰ ਤਗੜਾ ਦਿੱਤਾ, ਬਾਕੀ ਹੋਰ ਤਗੜਾ
ਓਏ ਨੇ ਭਰਾਵਾ ਐਮ ਟੂ ਫੋਰ ਨਾਈਨ ਦੀ ਉੱਥੇ ਬਾਹਰ ਬੰਦੇ ਭੈਣ ਚੋ ਦੋਵੇਂ ਜਣੇ ਉੱਪਰ ਹੀ ਤੁਰੇ ਫਿਰਦੇ, ਜੇ ਇਹਨਾਂ ਥੱਲੇ ਡੇਢ ਸੌ ਗੋਲੀਆਂ ਬਾਰੀ ਚ ਹੀ ਮਾਰੀ ਜਾਵੇ।
ਓਏ ਕਵਰ ਤਾਂ ਇਹਨੇ, ਓਏ ਕਵਰ ਤਾਂ ਦਿੱਤਾ ਇਹਨੇ, ਜਦੋਂ ਉਹਨਾਂ ਦੇ ਕੋਲ ਗਿਆ ਉੱਥੋਂ ਗੋਲੀਆਂ ਖਤਮ, ਫਿਰ ਖਾ ਗਿਆ ਆ ਗਿਆ।
ਲੈ ਉਹ ਤਾਂ ਗੋਲੀਆਂ ਕਹਿੰਦਾ ਉੱਥੇ ਘੁੰਮਿਆ ਗਿਆ ਭੈਣ ਚੋ ਦੀ
ਜਾ ਯਾਰ ਗਿੰਦਰ
ਭੈਣ।
ਭੈਣ ਨੂੰ।
ਯਾਰ, ਹਨੇਰੇ 'ਚ ਗੁਰਮੀਤ ਮੈਨੂੰ ਨਹੀਂ ਬੰਦੇ ਦਿਖਦੇ, ਤੈਨੂੰ ਪਤਾ ਨਹੀਂ ਕਿਵੇਂ ਦਿਸ ਜਾਂਦੇ ਨੇ।
ਸਾਲਿਆ ਬ੍ਰਾਈਟਨੈਸ ਵਧਾ ਲਓ ਗੇਮ ਦੀ ਗਾਂਡੂਓ।
ਚਲੋ ਚਲੋ, ਬੰਦੂਕ ਚੱਕੋ, ਬੰਦੂਕ ਚੱਕੋ, ਬੰਦੂਕ ਚੱਕੋ।
ਤੂੰ ਹੈ ਹੀ ਨਹੀਂ ਬੰਦੂਕ ਚੱਕਣਾ ਕੀ ਤੂੰ ਟੈਰਾ
ਬੜਾ ਘੁੱਟ ਕੇ ਬੋਲਣਾ ਸਾਲਾ, ਘੁੱਟ ਕੇ ਬੜਾ ਬੋਲਣਾ।
ਓਏ ਭੁੱਖੇ ਭੁੱਖੇ ਆ ਆਪਣੀ ਟੀਮ 'ਚ ਜ਼ਿਆਦਾ ਭੁੱਖੇ ਆ, ਪਤਾ ਤੈਨੂੰ? ਲੈ ਆ ਵੇ, ਲੈ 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 ਲੈ, ਮਰੋ ਕੁੜੀ ਆ ਵੇ ਉਹ, ਮਰ ਜੋ।
ਬੰਦਾ ਮੇਰੀ ਬਿਲਡਿੰਗ 'ਚ। ਉਹ ਯਾਰ ਕਿਹੜਾ ਗਿਆ ਭੈਣ ਚ ਪੋਰਟਲ ਓਪਨ ਕਰਕੇ ਯਾਰ, ਝੁੱਗੀ ਭੈਣ ਚੋ ਬਾਅਦ ਚ ਇਹਨੇ ਦੱਸਣਾ ਨੀਗਾ, ਫੇਰ ਉਹਨੇ ਕਹਿਣਾ ਮਰ ਗਿਆ ਮੈਂ।
ਓ ਤੇਰੀ,
ਉਹ ਕਿਹੜਾ ਹੈ ਓਏ?
ਇੱਥੇ ਬੰਦੇ ਆ ਯਾਰ, ਉਹ ਇੱਧਰ ਬੰਦੇ ਆ, ਕੁੜੀ ਹੋਵੇ ਉਹ।
ਕਿੱਥੇ ਹੈ?
ਕਵਰ ਆ ਰੂਪ, ਪਿੱਛੇ ਆ ਜਾ, ਕਵਰ ਦੇਈ ਜਾਣਾ
ਮੈਨੂੰ ਦੱਸ ਭੈਣ ਚੋਦ, ਮੈਂ ਮਾਰਦਾ।
ਉਹ ਪਿੱਛੇ ਹੀ ਆਉਣਾ ਸਾਲਿਆ, ਪਿੱਛੇ ਹੀ ਆਉਣਾ।
ਯਾਰ, ਪਿੱਛੇ ਆ ਜਾ,
ਬੰਦਾ ਦੱਸ ਕਿੱਥੇ, ਮੈਂ ਮਾੜਾ ਗਰਨੇਡ ਸਿੱਟ ਲਵਾਂ।
ਕਵਰ ਦੇਈ ਜਾਣਾ, ਚੱਲ ਆ ਜਾ।
ਬਾਈ ਮੈਂ ਦੁਬਾਰਾ ਆ ਗਿਆ।
ਬਾਰੀ ਚ
ਓਕੇ ਓਕੇ ਭਰਾ।
ਉਹ ਤੇਰੀ ਭੈਣ ਨੂੰ, ਆਹ ਕਿੱਥੇ ਨਿਕਲ ਗਿਆ ਭੈਣ ਚੋਦ?
ਆ ਆਇਆ ਪੋਰਟਲ ਕਿੰਨਾ ਬਣਾਇਆ, ਬੜਾ ਖਤਰਨਾਕ ਹੈ ਯਾਰ।
ਮੈਂ ਫਸ। ਉਹ ਤੇਰੀ ਭੈਣ ਨੂੰ। ਜਾ ਝੂਟਿਆ, ਮੈਂ ਫਿਰਨ ਲੱਗ ਗਿਆ। ਫਿਰ ਵਾਇਰਲ ਕਰਦੇ ਆ ਗਏ।
ਫੜੋ ਓਏ ਭੈਣ ਦੀ ਜਾਵਿਓ, ਵਨ ਵੀ ਥ੍ਰੀ ਕਰਤਾ ਤੁਹਾਡੇ ਭਰਾ ਨੇ ਤੁੱਕੇ ਨਾਲ।
ਮੈਨੂੰ ਲੱਗਦਾ ਮੇਰੀ ਸ਼ਹੀਦੀ ਪ੍ਰਾਪਤ ਹੋਣੀ।
ਉਹ
ਯਾਰ
ਅੰਦਰੋਂ ਮੈਂ
ਭੈਣ ਚੋਦ ਆ ਕਿਹਨੇ ਬਣਾਤਾ ਭੈਣ ਦੇ ਯਾਰ ਨੇ ਚੁੱਗੀ, ਤੂੰ ਟੱਟੀ ਬੰਦਾ ਯਾਰ।
ਗਿਆ ਇਹਦੇ ਤੋਂ ਨਾ ਭੈਣ। ਵਾਹ, ਆ ਤਾਂ ਮਜ਼ਾ ਹੀ ਆ ਗਿਆ। ਮੈਂ ਕਹਿੰਦਾ ਹੀ ਪਿਆ ਸੀ ਇਹ ਚੋਂ ਨਿਕਲਣਾ ਭੈਣ ਚੋ।
ਮੈਂ ਉਧਰ ਲੂਟ ਕਰਨ ਗਿਆ ਸੀ, ਮੇਰੇ ਸਾਹਮਣੇ ਬਣਾਤਾ ਈ
ਕੀ ਹੋ ਗਿਆ? ਲੁੱਲੂਟ ਲੁੱਲੂਟ ਜੀ।
ਲੁੱਲੂ ਲੂਟ।
ਆ
ਬੰਦਾ ਹੈਗਾ ਤੇਰੇ ਕੋਲ?
ਹਾਂ ਮੈਂ ਓਏ
ਓਏ ਓ ਤੇਰੀ ਓ ਭੈਣ ਚੋਦੋ ਆ ਜਾਓ।
ਓਏ ਆ ਯੈਸ ਓਏ
ਓਏ ਓ ਭੈਣ ਦੀ ਸਿਰੀ ਓਏ।
ਤੇਰੇ ਭਰਾ ਨੇ ਮਾਰ ਦੇਣਾ ਹੈ।
ਓ ਥਿੰਦ ਬਾਅਦ ਚ ਗੂੰ ਚੱਕ ਲਈ
ਓਏ ਓ ਰੂਪ ਬਈ, ਉਹ ਇੰਨਾ ਡੈਮੇਜ ਕੀਤਾ ਉਹਨੂੰ ਬੰਦਾ ਮੈਂ।
ਸਾਲਿਆ। ਉਹ ਸਪਰੇਅ ਜੀ ਆ ਗਿਆ ਉਹਦੀ ਚ, ਭੈਣ ਚੋਂ ਨੇ ਜਨਰੇਟਰ ਹੀ ਫੜਿਆ ਸੀ।
ਓਏ ਓ ਹੋ ਹੋ ਹੋ, ਬੰਦਾ ਕਿੱਥੇ ਆ?
ਬੰਦਾ ਹੈ ਇੱਧਰ।
ਮਾਰ ਕੇ ਦੇ, ਗਾਂਢ ਨਾ ਕਟਵਾ ਦੀ।
ਇਕੱਠੇ ਰਹੋ, ਇਹਨੂੰ ਫੜੀਏ। ਮੇਰੇ ਨਾਲ ਰਹੀ ਇੱਕ ਬੰਦਾ।
ਐਵੇਂ ਛੱਡੀ ਛੁੱਡੀ ਚੱਲ।
ਓਏ ਓ ਜਲਦੀ
ਆ ਉੱਪਰ ਉੱਪਰ
ਨਾ
ਓਪਨ ਕਰੋ।
ਉੱਪਰ ਉੱਪਰ।
ਫੜ ਫੜ।
ਮੈਨੂੰ ਆਹ ਤੇ ਮੈਨੂੰ ਨਾ ਸੱਦਣਾ ਨਹੀਂ ਜੇ।
ਓਏ ਓ ਭੈਣ ਚੋਦੋ ਓਏ
ਹਾਂ
ਖਾ ਗਿਆ।
ਦੋ ਓਏ ਓ ਰੰਡੀ।
ਭੈਣ ਦੀ ਤੋਂ।
ਓਏ ਪੋਰਟਲ ਬਣਾ ਸਕਣਾ ਮੇਰੇ ਵੱਲ ਓਏ ਗੋਪੀ? ਹਾਂ ਮੈਂ ਤੇਰੇ ਕੋਲ
ਇੱਕ ਮਿੰਟ
ਆ ਜਾ, ਇਹਨਾਂ ਕੋਲ ਚਲੀਏ, ਜਲਦੀ ਆ।
ਇੱਕ ਮਿੰਟ ਇੱਕ ਮਿੰਟ, ਇੱਥੇ ਹੀ ਰਹਿ।
ਚੱਲ ਅਮੀਰ ਕਿੱਥੇ ਚੱਲ?
ਰਾਂਡ ਨੂੰ ਭੈਣ ਚੁੱਕੋ ਬਣ ਜਾ ਭੈਣ ਦੇ ਯਾਰ।
ਇੱਥੇ ਇੱਥੇ ਬੰਦਾ ਵੀ ਆ ਇੱਥੇ।
ਆ ਜਾ
ਐਮ ਫੋਰ ਚੱਕ ਲਾ।
ਚੱਕ ਲੈ।
ਰੂਪ, ਇੱਥੇ ਬੰਦਾ ਇੱਕ, ਜਲਦੀ ਆ। ਇੱਕ ਪਤਾ ਨਹੀਂ ਦੋ ਨੇ।
ਯਾਰ ਸਾਡੇ ਅੱਗੇ ਬੰਦੇ ਨੇ ਗੋਪੀ।
ਉਹ ਤੇਰੀ ਭੈਣ ਕਿੰਨੀ ਡਰੈਗ ਹੁੰਦੀ ਹੈ।
ਓਏ ਚਾ ਇਹ ਚਾ ਇਹ ਚਾ ਰੂਪ, ਇਹ ਚਾ ਦੋਵੇਂ ਪਾਸੇ ਠੋਕਦੀਆਂ ਪਈਆਂ।
ਗੁਰਮੀਤ ਜਾਈ ਨਾ, ਗੁਰਮੀਤ ਜਾਈ ਨਾ, ਅੱਗੇ ਨਾ ਜਾ।
ਉਹ ਤੁਹਾਡੀ ਬੁੰਡ ਪਾਟੀ ਏ, ਗੁਰਮੀਤ ਜਾਈ ਨਾ। ਭੈਣ ਚੋਦ, ਅਸੀਂ ਫਾਈਟ ਲਈ ਜਾਂਦੇ, ਗੁਰਮੀਤ ਜਾਈ ਨਾ। ਭੈਣ ਚੋਦ, ਕਿਹੋ ਜਿਹਾ ਟੀਮਮੇਟ ਨੇ।
ਉਹ ਚਰਚ ਦੇ ਕੋਲ ਆਏ ਬੰਦੇ।
ਬ్రో ਨੈਕਸਟ ਮੈਚ ਨਹੀਂ ਭਰਾ ਯਾਰ, ਟੀਮ ਬੋਲੇ।
ਉਹ ਭੈਣ ਚੋਦ
ਮੈਂ ਤੈਨੂੰ ਕਹੀ ਵੀ ਜਾਣਾ ਨਾ ਜਾਈ, ਮੈਂ ਕਹੀ ਵੀ ਜਾਣਾ ਨਾ ਜਾਈ ਉੱਥੇ, ਐਵੇਂ ਫੇਰ ਉਹੀ ਗੱਲਾਂ ਯਾਰ।
ਮਾਰ ਓਏ ਯਾਰ, ਤੇ ਤੂੰ ਤਾਂ ਆ ਜਾ।
ਇੱਧਰ ਆ ਯਾਰ, ਤੂੰ ਤਾਂ
ਇੱਥੇ ਇੱਥੇ ਇੱਥੇ
ਮੀਤ ਨਾਲ।
ਜਾ ਨਾ
ਇੱਥੇ।
ਮੈਂ ਭੈਣ ਤੋਂ ਪਿੱਛੋਂ ਜਾ
ਹੂੰ ਉਹ ਰੀਕਾਲ ਕਰ ਸਕਦੇ ਹੋ ਤੁਸੀਂ?
ਬਾਈ, ਪੈਂਦੀਆਂ ਪਈਆਂ ਚਾਰੇ ਪਾਸ
ਉਹ ਯਾਰ ਰੀਕਾਲ ਤੇ ਵੀ ਬੰਦਾ ਇੱਕ ਆ, ਤਰਲ ਤਰਲ ਵਾਲਾ ਠੋਕੀ ਆ ਰੂਪ।
ਯਾਰ। ਉੱਧਰ ਪੋਰਟਲ ਬਣਾਉਣੀ ਪੈਣੀ ਆਪਾਂ ਨੂੰ।
ਕਰ ਕਰ ਤੁਸੀਂ ਭਰਾਵਾ ਰੀਕਾਲ ਕਰੋ, ਭੱਜੋ ਇੱਥੋਂ।
ਇੱਕ ਮਿੰਟ, ਪੱਲੀ ਖੋਲੂੰਗਾ ਇੱਥੇ, ਠੀਕ ਆ
ਹਾਂ ਹਾਂ ਹਾਂ, ਥੋੜਾ ਜਿਹਾ ਟਾਈਮ ਬਚਿਆ, ਜੇ
ਚਿੰਤਾ ਲਾ ਜਾਓ, ਚਿੰਤਾ ਲਾ ਜਾਓ ਮੇਰੇ
ਰੂਪ ਆ।
ਕਰ ਸਕੇ ਤਾਂ ਵੇਖ ਲੈ। ਐਵੇਂ ਥੱਲੇ ਥੱਲੇ ਲੈ ਜਾ ਇਹਨੂੰ।
ਉਹ ਗਿਆ ਮੈਂ ਗਿਆ
ਥੱਲੇ ਥੱਲੇ ਨਾਲ ਭੁਚਾਲ ਗਿਆ।
ਜਾ ਜਾ ਜਾ।
ਗਿਆ ਮੈਂ, ਮੇਰੇ ਇੱਕ ਵੀ ਠੁੱਕ ਗਈ, ਮੈਂ ਗਿਆ।
ਚੱਲ ਸਲਾਮ ਅਲੈਕੁਮ।
ਨਹੀਂ ਹੋਣਾ।
ਉਹ ਵੇ ਕਿਉਂ ਭੈਣ ਚੋ
ਓਏ ਯਾਰ ਭੈਣ ਚੋਦ।
ਕਿਹੜਾ ਕੁੱਤੀ ਦਾ ਵੱਢਿਆ ਸੀ।